ਕਿੱਦੇ ਲਾਇਆ?
ਇਹ ਜਿੰਦਾ ਨਹੀਂ ਮੈਂ ਲਾਇਆ, ਮਾੜਾ ਦੱਸ ਦੇ ਚਾਬੀ ਕਿਵੇਂ ਘੁੱਕਦੀ ਆ।
ਐ ਕਰਕੇ ਜੇ ਤਾਂ ਲਾਉਣਾ ਹੈ, ਫਿਰ ਤਾਂ ਗੁਰਪ੍ਰੀਤ ਕੇ ਘਰ ਕਨੀ।
ਨਹੀਂ ਜੇ ਲਾਉਣਾ ਤਾਂ ਹੂੰ
ਹਾਂ, ਤੇ ਜੇ ਨਹੀਂ ਲਾਉਣਾ ਤਾਂ ਮਾਈ ਵੀਰੋ ਕਨੀ।
ਫਿਰ ਪਰਲੇ ਪਾਸੇ ਨੂੰ ਘੁਮਾ ਦੇਣਾ।
ਹਾਂ, ਉਹ ਡੀ ਡੀਟੀ ਜੀ ਨਿਕਲ ਜਾਂਦੀ ਉਧਰੋਂ ਤਾਂ, ਤੇ ਦੂਜੇ ਪਾਸੇ ਜਾ ਲੱਗਦੀ ਹੈ ਡੱਬੀ ਜੀ ਚ।
ਕਿੱਧਰੋਂ? ਠੀਕ ਆ, ਤੇ ਤੁਸੀਂ ਹੁਣ ਚੱਲੇ ਮਾਈ ਵੀਰੋ ਤੇ?
ਹਾਂ, ਅਸੀਂ ਚੱਲੇ ਮਾਈ ਵੀਰੋ ਤੇ।
ਲਿਆ ਫਿਰ ਚਾਬੀ ਤਾਂ ਫੜਾ ਜਾਓ, ਚਾਬੀ ਬਾਹਲੀ ਵੱਡੀ ਆ ਤਾਂ।
ਲੈ ਚੱਲ ਵੀ ਫਿਰ ਜਿਹੇ ਜਿਹਾ ਲਾਉਕਾ ਉਹੀ ਜਿਹੀ ਚੱਲਦੀ ਸੀ ਉਹ। ਚੱਲੀਏ। ਆ ਜਾ। ਵਾਹਿਗੁਰੂ, ਮਾਈ ਵੀਰੋ ਭਾਈ ਭਗਤੂ ਕਦੋਂ ਵਰਗੇ ਸੰਤਾਂ ਵਰਗੇ।
ਕਦੋਂ ਕਾਓਗੇ ਮੁੜ ਕੇ?
ਮੈਂ ਤਾਂ ਪੁੱਤ ਕਹਿੰਦੀ ਹੋ ਉਹ ਦੀਵਾਨ ਕੇ ਵਾਰ ਚ ਮੁੜਿਆ ਆਊਂ।
ਠੀਕ ਆ, ਬ੍ਰੈਡਾਂ ਤੋਂ ਮੁੜੋਗੇ?
ਬ੍ਰੈਡ ਖਾ ਕੇ।
ਠੀਕ ਹੈ,
ਲੋਕ ਲਾ ਦੇਗਾ।
ਲਾ ਦੂੰ ਲਾ ਦੂੰ।
ਗੁਰਪ੍ਰੀਤ ਦੇ ਘਰੇ ਚਾਬੀ ਧਰਦੀ।
ਚੰਗਾ।
ਬਾਰੀ ਬਾਹਰੋਂ ਲਾ ਲਈ ਸੀ ਨਾ, ਗੁਰਪ੍ਰੀਤ ਸੁੱਤਾ ਪਿਆ ਰਜਾਈ ਦੇ ਵਿੱਚ। ਆ ਲੋਕ ਜ਼ਿਆਦਾ ਸੀ, ਬਿੱਟੂ ਆ ਜੀ ਮੇਰੇ ਕੋਲੇ ਤੇ ਮੈਂ ਲਾ ਦੂੰਗਾ।
ਤੇ ਅੱਜ ਪੰਜ ਤਰੀਕ ਜੀ, ਪਹਿਲਾ ਮਹੀਨਾ, ਸਾਲ ਦੋ ਹਜ਼ਾਰ ਛੱਬੀ, ਦਿਨ ਹੈਗਾ ਭਾਈ ਸੋਮਵਾਰ। ਤੇ ਸਵੇਰ ਦੀ ਫਿਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਪੰਜ ਤਰੀਕ, ਸਾਰਿਆਂ ਨੂੰ ਧੰਨ ਧੰਨ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਜੀ ਲੱਖ ਲੱਖ ਵਧਾਈਆਂ। ਅੱਜ ਆਪਣੇ ਭਾਈ ਪਿੰਡ 'ਚ ਨਗਰ 'ਚ ਹੈਗਾ ਨਗਰ ਕੀਰਤਨ, ਤੇ ਮਾਤਾ ਹੋਣੀ ਗਏ ਸਾਹਮਣੇ ਆਪਣੇ, ਤੁਹਾਨੂੰ ਪਤਾ ਹੀ ਆ, ਬਿਲਕੁਲ ਇੱਧਰ ਕੰਧ ਤੋਂ ਜਦੋਂ ਖੇਤ ਆ, ਖੇਤ ਤੋਂ ਸਾਹਮਣੇ ਗੁਰਦੁਆਰਾ ਸਾਹਿਬ ਆ ਮਾਈ ਵੀਰੋ ਭਾਈ ਭਗਤੂ ਜੀ, ਉੱਥੇ ਗਏ ਆ, ਕਿਉਂਕਿ ਮਹਾਰਾਜ ਜੀ ਦੀ ਸਵਾਰੀ ਉੱਥੇ ਖੜਦੇ ਹੁੰਦੇ ਆ ਨਾ, ਤੇ ਆਪਣਾ ਜਿਹੜਾ ਪੜਾਅ ਲੱਗਦਾ ਹੁੰਦਾ ਗਾ ਉੱਥੇ ਲੱਗਦਾ ਹੁੰਦਾ ਗਾ, ਉੱਥੇ ਪਹੁੰਚ ਗਿਆ ਉਹ, ਬਸ ਹੁਣ ਪਹੁੰਚ ਜਾਣਗੇ। ਤੇ ਆਪਾਂ ਇੱਧਰ ਚੱਲਦੇ ਆ ਮੋੜ ਤੇ, ਫੌਜੀ ਆਉਂਦਾ ਗਾ ਜੀ, ਤੇ ਇੱਥੋਂ ਬਾਬਾ ਜੀ ਲੰਘਣਗੇ ਤੇ ਆਪਾਂ ਦਰਸ਼ਨ ਕਰਾਂਗੇ ਤੇ ਨਾਲੇ ਤੁਹਾਨੂੰ ਵੀ ਕਰਾਵਾਂਗੇ, ਤੇ ਹੋਰ ਫਿਰ ਪਿੰਡ ਵਾਲੇ ਯਾਰ ਮਿੱਤਰ ਵੇਲੀਆਂ ਨਾਲ ਵੀ ਸਾਰਿਆਂ ਨਾਲ ਅੱਜ ਮਿਲਾਵਾਂਗੇ ਭਾਈ। ਆਹ ਲਓ ਭਾਈ, ਜਿੱਧਰ ਨੂੰ ਕਿਹਾ ਸੀ ਉਧਰ ਨੂੰ ਘੁਮਾਤਾ, ਲੱਗ ਗਿਆ ਜਿੰਦਾ। ਫੌਜੀ ਪਤਾ ਨਹੀਂ ਕੀ ਕਰੀ ਜਾਂਦਾ ਖੜਾ, ਕੀ ਕਰੀ ਜਾਂਦਾ?
ਘੜੀ ਲਿਆਂਦੀ ਤਾਏ ਨੂੰ।
ਹਾਂ,
ਮੇਚ ਆ, ਮੇਚ ਤਾਂ ਕਰਾ ਲਿਆ ਸੀ ਅੱਜ। ਮੈਂ ਬੰਨ ਲਈਆਂ ਦੋ ਫੁੱਟ ਤੇ, ਮੈਂ ਕਿਹਾ ਤਾਇਆ ਟੱਕਰੀ ਜਾਣਾ ਕਿਸੇ ਪਾਸੇ ਤੋਂ ਮੈਨੂੰ ਇਹਨੇ।
ਸਤਿ ਸ਼੍ਰੀ ਅਕਾਲ ਭਾਜੀ, ਲੋਟੋ ਜੀ ਵਧੀਆ।
ਮੈਂ ਕਿਹਾ ਇੱਥੇ ਨਹੀਂ ਤਾਂ ਮਾਈ ਤੇ ਟੱਕਰ ਜੂਗਾ, ਬੰਨ ਦਈਏ। ਮੈਂ ਕਿਹਾ ਘਰ ਖੱਬਾ ਹੱਥ ਵੀ
ਠੀਕ ਆ ਭਾਜੀ।
ਹਜੇ ਬਹੁਤ ਖੁੱਲੀ ਹੈ ਕਿ ਨਹੀਂ?
ਜੱਚ ਗਈ।
ਜੱਚ ਗਈ।
ਜੱਚ ਗਈ, ਜੱਚ ਗਈ।
ਟਾਈਮ ਸਹੀ ਆ। ਹਾਂ, ਪੰਜ ਮਿੰਟ ਉਹ ਪਿੱਛੇ ਆ।
ਪਿੰਡ ਦੇ ਮੋੜ ਤੇ ਖੜੀਆਂ ਨੇ ਸਾਰੀਆਂ ਸੰਗਤਾਂ ਜੀ ਤੇ ਉਡੀਕ ਕਰ ਰਹੀਆਂ ਨੇ ਬਾਬਾ ਜੀ ਦੀ ਉਡੀਕ ਦੇ ਵਿੱਚ ਨੇ ਸਾਰੀਆਂ ਸੰਗਤਾਂ, ਬਸ ਆ ਹੀ ਰਹੇ ਆ ਜੀ।
ਇੱਕ O T P ਆਏਗਾ। ਭਾਈ ਮੈਂ ਉਹਨੂੰ ਰੋਕ ਕੇ ਲਾਵਾਂ, ਮੈਂ ਨਾ ਮੱਥਾ ਟੇਕਦਾ।
ਵਾਹਿਗੁਰੂ ਜੀ।
ਮਾਰਗ ਚਲਤ ਹਰੇ ਹਰ ਗਾਈਐ, ਮਾਰਗ ਚਲਤ ਹਰੇ ਹਰ ਗਾਈਐ, ਮਾਰਗ ਚਲਤ ਹਰੇ ਹਰ ਗਾਈਐ, ਮਾਰਗ ਚਲਤ ਹਰੇ ਹਰ ਗਾਈਐ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਭਾਈ ਜੱਗਾ ਸਿੰਘ ਸੁਪੁੱਤਰ ਭਾਈ ਅਜਮੇਰ ਸਿੰਘ ਦੇ ਉਹਨਾਂ ਦੇ ਪਰਿਵਾਰ ਵੱਲੋਂ ਬਹੁਤ ਸਾਰੀ ਮਾਇਆ ਇਸ ਕਰ।
ਕੋਈ ਹੈਗੀ ਆ, ਸਤਿਗੁਰੂ ਜੀ ਕਿਰਪਾ ਕਰਨ, ਕਿਰਤ ਕਰਨ ਦਾ ਆਪ ਦੇ ਪਰਿਵਾਰ ਕਿਸ਼ਤ ਦੇ ਬਲ ਬਖਸ਼ ਕਰਨ, ਗੁਰਸਿੱਖੀ ਬਖਸ਼ ਕਰਨ, ਕਮਾਈਆਂ ਵਿੱਚ ਬਰਕਤਾਂ ਪਾਉਣ ਸਤਿਗੁਰੂ ਜੀ।
ਵਾਹਿਗੁਰੂ।
ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ਼੍ਰੀ।
ਇਹ ਵੀ ਨਹੀਂ ਆਇਆ ਯਾਤਰਾ ਤੋਂ ਆ ਕੇ।
ਸਤਿ ਸ਼੍ਰੀ ਅਕਾਲ ਜੀ, ਠੀਕ ਹੈ।
ਆਪਣਾ ਬਣਾ।
ਹੈਂ, ਬਣਾ ਲਈਏ ਮਾੜੀ।
ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਸਹੀ ਪ੍ਰਕਾਸ਼ ਹਮਾਰਾ ਪਇਓ, ਪਟਨਾ ਸ਼ਹਿਰ ਵਿਖੈ ਪਵ ਲਿਓ। ਪ੍ਰਕਾਸ਼ ਹਮਾਰਾ ਪਇਓ, ਪਟਨਾ ਸ਼ਹਿਰ ਵਿਖੈ ਪਵ ਲਹਿਓ। ਭਾਈ ਭਗਤਾ ਸਿੰਘ ਝੁਲਾਣੇ ਵਾਲੇ, ਇਹਨਾਂ ਦੀ ਪੋਤਰੀ ਬੀਬੀ ਬਰਕਤ ਕੌਰ ਵੱਲੋਂ ਗਿਆਰਾਂ ਸੌ ਰੁਪਇਆ।
ਸੰਗਤ ਪੂਰੀ ਹੁੰਦੀ ਹੈ ਗਗਨ ਆਪਣੇ ਨਾ, ਹੈਂ?
ਸਤਿਗੁਰੂ ਜੀ ਕਿਰਪਾ ਕਰਨ।
ਨਾਲੇ ਆਪਣਾ ਥੋੜਾ ਸੰਗਤ ਦੇ ਪਿੱਛੇ ਚੱਲਾਂਗੇ, ਮੈਂ ਤਾਂ ਆਪਣੀ ਹੋ ਜੂਗੀ, ਫੇਰੀ ਹੋ ਜੂਗੀ, ਨਾਲੇ ਆਪਾਂ ਫਿਰ ਚਾਹ ਪੀ ਲਾਂਗੇ।
ਹਾਂ ਹਾਂ।
ਆੜੇ ਇੱਧਰ ਫੜਾ ਦੇ, ਉਹ ਬਣਾਉਣੀ ਬਣਾਈ।
ਗੱਲ ਪੂਰਬੇ ਖੜੋਗਾ ਹੱਥ ਅੱਡ ਕੇ, ਵੇਲੇ ਸੁਬਹ ਦੇ ਨਵਾਜ਼ ਤਾਈਂ ਛੱਡ ਕੇ, ਸੁਬਹ ਦੇ ਨਵਾਜ਼ ਤਾਈਂ ਛੱਡ ਕੇ, ਗੱਲ ਪੂਰਬੇ ਖੜੋਗੇ ਹੱਥ ਅੱਡ ਕੇ, ਗੱਲ ਪੂਰਬੇ ਖੜੋਗੇ ਹੱਥ ਅੱਡ ਕੇ, ਤੂੰ ਤਾਂ ਸਾਰਿਆਂ ਨੂੰ ਕਰ ਧਨ ਰਸਾ, ਕੀਤੀ ਤੂੰ ਤਹੀਰ ਰੱਬ ਦੀ। ਮੱਕੇ ਬੰਨੀਆਂ, ਮੱਕੇ ਬੰਨੀਆਂ, ਮੱਕੇ ਬੰਨੀਆਂ ਪਰਤ ਕੇ ਪਾਸਾ, ਕੀਤੀ ਤੂੰ ਤਹੀਰ ਰੱਬ ਦੀ।
ਉਹ ਸਾਹਮਣੇ ਰਹਿ ਗਿਆ ਜੀ ਆਪਣਾ ਘਰ। ਆਪਾਂ ਖੜੇ ਆਂਗੇ ਮਾਈ ਵੀਰੋ ਭਾਈ ਭਗਤੂ ਜੀ ਦੇ ਸਥਾਨ ਦੇ ਕੋਲੇ ਬਿਲਕੁਲ। ਤੇ ਸੰਗਤਾਂ ਪਹਿਲਾਂ ਇੱਧਰ ਆਈਆਂ ਮਾਈ ਵੀਰੋ ਭਾਈ ਭਗਤੂ ਜੀ ਦੇ ਸਥਾਨ ਤੇ, ਤੇ ਹੁਣ ਜਿਹੜੀਆਂ ਵਾਪਸ ਪਿੰਡ ਦੇ ਵਿਚਕਾਰ ਦੀ ਹੋ ਕੇ ਤੇ ਦੁਬਾਰਾ ਗੁਰਦੁਆਰਾ ਸਾਹਿਬ ਜਾਣਗੇ। ਆ ਵੇ ਬਹੁਤ ਜ਼ਿਆਦਾ ਇਕੱਠ ਹੈਗਾ। ਤੇ ਆ ਮਾਈ ਵੀਰੋ ਭਾਈ ਭਗਤੂ ਜੀ ਦਾ ਸਥਾਨ ਇੱਧਰ।
ਇਕੱਠ ਆਪਣੇ ਆਈ ਯਾਰੀ ਆਈ ਹੁੰਦਾ ਗੱਗੇ।
ਹੂੰ, ਇਕੱਠ ਵੱਧ ਹੀ।
ਹਾਂ
ਏਦਾਂ ਮਾਈ ਵੀਰੋ ਤਾਂ ਫਿਰਦੇ ਆ ਸੰਗਤ।
ਹਾਂ, ਮਾਈ ਵੀਰੋ ਤੇ ਬਹੁਤ ਆ ਜੇ ਸੰਗਤ।
ਹੂੰ, ਬਾਕੀ ਜਿਹੜੇ ਹੁਣ ਲੰਗਰਾਂ ਮੂਹਰੇ ਦੋ ਤਿੰਨ ਚਾਲੀ ਪੰਜਾਹ ਬੰਦੇ।
ਭਾਈ ਗੁਰਮੇਲ ਸਿੰਘ ਫੌਜੀ ਸਮੂਹ ਪਰਿਵਾਰ ਵੱਲੋਂ ਸਮੁੱਚੇ ਬਹੁਤ ਸਾਰੀ ਮਾਇਆ, ਸਤਿਗੁਰ ਕਿਰਪਾ ਕਰਨ, ਕੀਤੀ ਸੇਵਾ ਲੇਖੇ ਚਲਾਉਣ, ਕਾਰੋਬਾਰਾਂ ਵਿੱਚ ਵਾਧੇ ਕਰਨ, ਦੁੱਖ ਸੁੱਖ ਦੀ ਬਖਸ਼ਿਸ਼ ਕਰਨ ਜੀ।
ਪਿੰਡ ਦੇ ਵਿਚਾਲੇ ਜੀ ਇੱਥੇ ਨਾ ਹਰ ਸਾਲ ਪੱਕਾ ਹੀ ਲੰਗਰ ਹੁੰਦਾਗਾ ਚਾਹ ਦਾ ਤੇ ਬ੍ਰੈਡਾਂ ਦਾ। ਇਹ ਪੱਤੀਆਂ ਦਾ ਜਿਵੇਂ ਤੁਹਾਨੂੰ ਪਿੰਡਾਂ ਦੇ ਵਿੱਚ ਪਤਾ ਹੀ ਹੈ ਨਾ, ਪਿੰਡਾਂ ਦੇ ਵਿੱਚ ਪੱਤੀਆਂ ਹੁੰਦੀਆਂ ਅਲੱਗ-ਅਲੱਗ ਪੱਤੀਆਂ, ਤੇ ਉਸ ਲੋਟੀ ਗੱਲਬਾਤ ਵੀ ਅਲੱਗ-ਅਲੱਗ ਪੱਤੀਆਂ ਦੇ ਹਨਾ ਆਪਦੇ ਆਪਦਾ ਭਾਈ ਸੰਗਤ ਵਾਸਤੇ ਜਿਹੜਾ ਕਰਦੇ ਹੈਗੇ। ਤੇ ਇੱਥੇ ਆਏ ਸਾਲ ਪੱਕਾ ਹੀ ਲੰਗਰ ਹੁੰਦਾਗਾ। ਆਹ ਲਓ ਜੀ, ਤੁਹਾਡੀ ਵੀ ਆ ਗਈ। ਬਣਾਤੀ ਬਣਾਤੀ ਬਣਾਤੀ, ਸਾਰਿਆਂ ਦੀ ਬਣਾਤੀ ਫੋਟੋ।
ਕਿੱਥੇ ਹੈਗਾ
ਉਹਦਾ ਬਾਬਾ ਨਹੀਂ ਰੁਕਿਆ ਬਾਬਾ, ਹੁਣ ਕੀ ਕਰੀਏ?
ਆ ਗਲਤ ਬੰਦਾ ਕਿੱਧਰ ਵਿੱਚ ਡਾਲੇ ਬਿਠਾਇਆ।
ਹੋਰ ਕਿਵੇਂ ਮਿੱਤਰਾ?
ਠੀਕ ਆ ਠੀਕ ਆ, ਤੂੰ ਸੁਣਾ ਘਰੇ ਠੀਕ ਆ ਸਾਰੇ?
ਹੋਰ ਵਧੀਆ ਵਧੀਆ, ਹੋਰ ਕਿਵੇਂ ਆ?
ਮਾਰੀ ਟਪੂਸੀ ਫੇਰ ਇੱਧਰ ਨੂੰ ਆ ਗਿਆ ਬਾਬਾ।
ਨਹੀਂ ਟਿਕਾ ਟਿਕਾ ਹੁੰਦਾ ਪਰ ਕਈ ਕਿਤੇ ਨਾ ਘਰੇ ਲਾਇਆ ਔਖਾ ਸੌਖਾ ਕੱਢੇ ਦਿਨ, ਪਰ ਨਹੀਂ ਚੇਤੇ ਲੱਗਿਆ।
ਹਾਂ,
ਫਿਰ ਮੈਂ ਕਿਹਾ ਪਹਿਲਾਂ ਭੂਆ ਹੋਰਾਂ ਕੋਲ, ਅਬੋਹਰ ਭੂਆ ਹੋਰਾਂ ਕੋਲ ਗਿਆ ਵਾ ਸੀਗਾ।
ਅਬੋਹਰ ਕਿੱਧਰ ਫਿਰਦਾ ਸੀ?
ਆਪਣੀ ਵੱਡੀ ਭੂਆ ਨਾ, ਡੈਡੀ ਜੀ ਦੀ ਭੈਣ ਜਿਹੜੀ ਵੱਡੀ, ਅਬੋਹਰ ਹੀ ਵਿਆਹੀ ਵੀ ਆ ਖਾਸ ਤੇ ਬਾਕੀ ਵੀ ਰਿਸ਼ਤੇਦਾਰੀਆਂ ਪੰਜਾਬ 'ਚ ਹੀ ਆ ਲਗਭਗ, ਤਾਂ ਕਰਕੇ।
ਅੱਛਾ,
ਤੇ ਨਗਰ ਕੀਰਤਨ 'ਚ ਸੰਗਤ ਵਾਹਵਾ ਸੀਗੀ ਤੇ ਲੰਘਿਆ ਜਾਂਦਾ ਨਹੀਂ, ਗਲੀਆਂ ਗੁਲੀਆਂ ਨਿੱਕੀਆਂ ਨਿੱਕੀਆਂ, ਮੈਨੂੰ ਤਾਂ ਤਾਬਣੀ ਆ। ਤੇ ਫਿਰ ਇਧਰੋਂ ਮਾਮਾ ਮਿਲ ਗਿਆ। ਮਾਮਾ ਕਹਿੰਦਾ ਤੂੰ ਕਿੱਧਰ? ਮੈਂ ਕਿਹਾ ਉਹਨਾਂ ਨੂੰ ਲੱਭਦਾ ਫਿਰਦਾ, ਉਹ ਲੱਭੀ ਨਹੀਂ ਜਾਂਦੇ ਗੇ। ਤੇ ਕਹਿੰਦਾ ਆਇਆ ਚਾਹ ਚੂ ਪੀਨੇ, ਇੱਧਰ ਆ ਜਾ ਫਿਰ।
ਲੱਭ ਗਿਆ ਲੱਭ ਗਿਆ। ਕੱਲ ਜਾਏ ਡੀਕੈਥਲੋਨ ਤੇ ਫੇਰ ਕੱਢਿਆਵਾਂਗੇ ਗੇੜਾ ਕਦੇ।
ਠੀਕ ਹੈ ਠੀਕ ਹੈ। ਤੇ ਹੋਰ ਬਰਾੜ ਕਿਵੇਂ ਬਾਈ?
ਹਾਂ ਭਾਈ ਆ ਗਏ। ਗੋਗੀ ਨੂੰ ਲਿਆਉਣਾ, ਕੈਂਚੀਆਂ ਤੇ ਬੈਠਾ ਗਾ।
ਤੇ ਬਰਾੜ ਬਾਈ ਕਿਵੇਂ ਆ?
ਲੋਟ ਆ, ਉਹ ਵੀ ਲੋਟ ਸੀ ਬਾਈ ਵੀ।
ਠੀਕ ਹੈ। ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਵੇਂ ਸਾਲ ਦੀਆਂ ਸਾਰਿਆਂ ਨੂੰ ਵਧਾਈਆਂ ਹੋਣ ਲੱਖ ਲੱਖ।
ਬਸ ਕੱਲ ਮੈਂ ਥੋੜਾ ਮੈਂ ਕੱਲ ਖਿੱਚ ਸੀ ਥੋੜਾ ਜਿਹਾ, ਹਾਂ ਥੋੜਾ ਜਿਹਾ ਕੰਮ ਸੀ
ਅੱਛਾ, ਠੀਕ ਹੈ
ਤਾਂ ਹੀ ਉਹਨਾਂ ਨੂੰ ਵੀ ਭਾਜੜ ਪਾਈ ਰੱਖੀ ਨਾਲ ਬਾਈ ਵਰਗਿਆਂ ਨੂੰ ਵੀ।
ਠੀਕ ਹੈ ਠੀਕ ਹੈ। ਤੇ ਬੜੇ ਰੰਗ ਬਰੰਗੀਆਂ ਲੋਰਾਂ ਪਾਉਣ ਲੱਗ ਗਿਆ ਘਰੇ ਆਉਂਦੇ ਹੀ।
ਚੱਲ ਫੇਰ ਕਰਦੇ। ਹੂੰ ਕਿਵੇਂ ਅੱਜ ਦਾਲ ਸਬਜ਼ੀ ਵਾਲਾ ਕੰਮ ਤੈਨੂੰ ਸਾਂਭਤਾ?
ਇਹ ਪੁਰਾਣੀ ਆਦਤ ਆ ਮੇਰੀ, ਬੇਬੇ ਨਾਲ ਹੱਥ ਕੰਮ ਕਰਾਉਣਾ।
ਹਾਂ, ਗੰਡਾ ਤਾਂ ਡੂੜਾ ਵਾ, ਗੰਡਾ ਤਾਂ ਹੈ ਨਹੀਂ ਇਹਦੇ 'ਚ।
ਤੇ ਸਾਗ ਨੂੰ ਸਾਗ ਨੂੰ ਤੜਕਾ ਲਾਉਣਾ ਹੈ ਕੱਲੇ ਨੂੰ, ਹੋਰ ਨਹੀਂ ਥੋੜਾ।
ਹੈਂ, ਅੱਛਾ ਸਾਗ ਨੂੰ ਤੜਕਾ ਲਾਉਣਾ, ਸਾਗ ਹੀ ਚੱਲੀ ਜਾਂਦਾ ਪਿੱਛੇ ਪੰਦਰਾਂ ਦਿਨਾਂ ਤੋਂ ਮੈਨੂੰ ਲੱਗਦਾ।
ਠੀਕ ਹੈ ਠੀਕ ਹੈ। ਬੈਗ ਵੀ ਲਿਆਂਦੇ, ਬੈਗ ਵੀ ਲਿਆਂਦੇ।
ਪਹਿਲਾਂ ਆਪਾਂ ਬੈਗ ਲਏ ਸੀਗੇ, ਉਹ ਇਕੱਠੇ ਸੀਗੇ ਨਾ, ਜੁੜੇ ਹੋਏ ਸੀਗੇ, ਇਹ ਅੱਡ ਅੱਡ ਲਿਆਂਦੇ ਹੈਗੇ।
ਹਾਂ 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 ਹਾਂ।
ਤੂੰ ਮੈਨੂੰ ਫੋਨ ਕਰਕੇ ਵੀ ਕਿਹਾ ਸੀ ਵੀ ਅੱਡ ਅੱਡ ਲਿਆਈ, ਤੇ ਇਹ ਉਹ ਆਪਣੇ ਉਹ ਲੈ ਗਿਆ ਸੀਗਾ ਪਹਿਲਾਂ ਵਾਲੇ, ਨਿਸ਼ੂ ਲੈ ਗਿਆ ਸੀਗਾ ਉਹ।
ਇਹ ਇਹ ਬਰਾੜ ਬਾਈ ਕੋਲੇ ਆਈ ਹੈ, ਇਹ ਮੈਂ ਤੈਨੂੰ ਕਿਹਾ ਵੀ ਸੀ ਉੱਥੇ ਵੀ। ਹਾਂ ਹਾਂ। ਨੀਸ਼ੂ ਬਾਈ ਲੈ ਗਿਆ। ਹੂੰ।
ਤੇ ਟੈਂਟ ਲਿਆਂਦਾ, ਇਹ ਛਤਰੀ ਲਿਆਂਦੀ ਹੈ, ਛਤਰੀ ਬਹੁਤ ਵਧੀਆ ਨਾ, ਜ਼ਰੂਰੀ ਹੈ ਛਤਰੀ ਵੀ, ਕੀ ਪਤਾ ਹੁੰਦਾ ਕਿੱਥੇ ਗਿਣ ਮਣਕਾਣੀ ਆ ਜੂਗੀ।
ਉਹ ਦੇਖੀ ਸਹੀ, ਲੋਕ ਲਾ ਕਿੱਥੇ ਰੱਖਾ। ਲੈ ਇਹ ਕੰਮ ਪੂਰਾ ਓਕੇ ਆ।
ਹਾਂ ਘੈਂਟ ਆ ਨਾ?
ਉਹ ਨਿੱਕੀਆਂ ਨਿੱਕੀਆਂ ਹੀ ਇਹਨਾਂ ਦਾ ਸਹੀ ਹੈ।
ਹੈਂ ਨਹੀਂ ਬਹੁਤ ਵਧੀਆ ਛਤਰੀ ਹੈ, ਨਾਲ ਇਹ ਥਾਂ ਵੀ ਨਹੀਂ ਰੋਕਦੀ।
ਇਹਨਾਂ ਕਲਿੱਪ ਕਲੁੰਪ ਜੇ ਵਧੀਆ ਦੇ, ਕਲਿੰਪ ਕਲੁੰਪ ਜੇ ਸਾਰੇ ਵਧੀਆ ਲੋਕ ਲਾ ਕੇ ਪੱਤੀਆਂ।
ਆਹ ਤਾਂ ਘੱਟ ਹੈ ਹਜੇ ਇੱਧਰ ਜੇ ਆ ਜਾ ਬਠਿੰਡੇ ਵਾਲੀ ਸੜਕ ਤੇ ਜੱਸੀ ਗਲੀ ਇੱਥੇ ਫੌਜੀ ਲੀੜੇ ਜਿਹੇ ਨਹੀਂ ਹੁੰਦੇ ਉਹ ਰੱਖੀ ਬੈਠੇ ਹੁੰਦੇ।
ਹੂੰ ਫੌਜੀਆਂ ਵਾਲੀ ਛਤਰੀ ਨਹੀਂ, ਇਹ ਵੀ ਮਾਂ ਬਹੁਤ ਵਧੀਆ। ਬਸ ਇੱਕ ਆਹ ਟੱਲੀ ਟੁੱਲੀ ਜੀ ਲਿਆਂਦੀ ਆ ਹੋਰ। ਹਜੇ ਬਾਈ ਡਾਕਟਰ ਬਲਜੀਤ ਉਹ ਨੇ ਮੈਸੇਜ ਵਾਹਵਾ ਲਿਖ ਕੇ ਭੇਜਿਆ ਸੀ ਕੀ ਕੀ ਸਮਾਨ ਤੁਹਾਡਾ ਜ਼ਰੂਰੀ ਹੈ, ਲਾਈਟਾਂ ਲੂਟਾਂ।
ਹਾਂ ਹਾਂ
ਉਹ ਮੈਂ ਕਿਹਾ ਜਦੋਂ ਹੁਣ ਤੁਹਾਡੇ ਨਾਲ ਗੇੜਾ ਲੱਗਿਆ, ਉਹ ਯਾਰ ਨਾ ਸੰਦੀਪ ਸੀਗਾ ਐਤਵਾਰ ਤੇ ਭੀੜ ਭੜੱਕਾ ਸੀ ਬਾਹਲਾ ਨਜਾਇਜ਼, ਮੇਰਾ ਤਾਂ ਦਿਮਾਗ ਚੱਕਿਆ ਗਿਆ ਉੱਥੇ ਅੰਦਰ ਜਾ ਕੇ।
ਹਾਂ ਹਾਂ। ਠੀਕ ਹੈ। ਭੀੜ ਭੜੱਕਾ ਵੀ ਬਹੁਤ। ਹਾਂ, ਭੀੜ ਭੜੱਕੇ 'ਚ ਹੁਣ ਚਿੱਤ ਨਹੀਂ ਲੱਗਦਾ।
ਹਾਂ ਇੱਕ ਕੰਮ ਸੀਗਾ ਉੱਧਰ ਲੇਟ ਹੋਈ ਜਾਂਦਾ ਸੀ ਤਾਂ ਕਰਕੇ।
ਠੀਕ ਹੈ।
ਸਾਈਕਲ ਦੀ ਹੈ।
ਟੱਲੀ ਹਾਂ।
ਸਾਈਕਲ ਦੀ ਟੱਲੀ ਮਾਤਾ।
ਆ ਲਿਆਂਦੇ ਸੀ ਆਹ ਬੈਗ ਜੇ, ਇਹ ਵੀ ਲੋਟ ਆ ਇਹ। ਮਾੜਾ ਮੋਟਾ ਜਾਣਾ ਜੂਣਾ ਨਾ।
ਇਹ ਟਰੈਕ ਟਰੂਕ 'ਚ ਜਾਂ ਇੱਧਰ ਉੱਧਰ ਜਾਣਾ ਕਿਤੇ ਵੀ, ਗੁਰਦੁਆਰਾ ਸਾਹਿਬ ਕਿਤੇ ਇੱਧਰ ਉੱਧਰ ਕਿਤੇ ਵੀ ਜਾਣਾ, ਇਹ 'ਚ ਮਾੜਾ ਮੋਟਾ ਉਹਦਾ ਫੋਨ ਪਾਵਰ ਬੈਂਕ ਸਾਰਾ ਕੁਝ ਪੈ ਜਾਂਦਾ।
ਹੂੰ। ਬਸ ਇਹ ਲਿਆਂਦੇ ਸੀਗੇ, ਹੋਰ ਤਾਂ ਮੈਨੂੰ ਲੱਗਦਾ।
ਇਹਦੇ 'ਚ ਆਹ ਚੀਜ਼ ਹੈ, ਉਹ 'ਚ ਨਹੀਂ ਆ। ਆ ਇਹਦੇ ਬਾਹਰਲੀ ਸਾਈਡ ਹੈ, ਹਾਂ ਅੰਦਰਲੀ।
ਹਾਂ ਆ ਇਹਦੇ ਮੈਂ ਨਹੀਂ ਪਾਣੀ ਪੂਣੀ ਕੁਛ ਪੈ ਜੂਗਾ ਅੰਦਰ ਦੀ।
ਇੱਕ ਆਹ ਲੈ ਕੇ ਆਂਦੀ ਰੱਸੀ, ਠੀਕ ਹੈ। ਇਹ ਜੋੜਾ ਹੀ ਹੈ।
ਜੋੜਾ ਹੀ ਆ ਇੱਕ। ਆਹ ਭਾਈ ਮੈਂ ਆਪਦੇ ਭਾਪੇ ਵਾਸਤੇ ਲਿਆਇਆ ਸੀਗਾ ਜਸਤਾਨੇ ਇੱਕ।
ਇੱਥੇ ਰੱਖ, ਰੰਗ ਲੱਗੇ ਰਹਿਣ, ਗੁਰੂ ਮਹਾਰਾਜ ਦੀ ਕਿਰਪਾ, ਬਾਬਾ ਨਾਨਕ ਭਲੀ ਕਰੇ।
ਬਾਕੀ ਆ ਜਰਾਬਾਂ ਲਿਆਂਦੀਆਂ, ਠੀਕ ਹੈ।
ਬਾਕੀ ਅਜੇ ਇੱਕ
ਹਾਂ ਇੱਥੇ ਤਾਂ ਵੀ ਗੱਲ ਇਹ ਹੈ ਕਿ ਵੀ ਟੂਰ ਦੀ ਸਲਾਹ ਚੱਲੀ ਜਾਂਦੀ ਹੈ ਲਗਭਗ ਵੀ ਜਲਦੀ, ਮੈਂ ਤੇ ਹਰਪਾਲ ਬਾਈ ਤੇ ਜਲਦੀ ਕੋਸ਼ਿਸ਼ ਕਰਾਂਗੇ ਵੀ ਪੰਦਰਾਂ ਸੋਲਾਂ ਤਰੀਕ ਤੱਕ ਅਸੀਂ ਵੀ, ਹਾਂ ਲੋਹੜੀ ਤੋਂ ਬਾਅਦ ਚ ਵੀ ਪੰਦਰਾਂ, ਹਾਂ ਵੀ ਪੰਦਰਾਂ ਤੇ ਵੀਹ ਤਰੀਕ ਦੇ ਵਿੱਚ ਵਿੱਚ ਵੀ ਅੱਗੇ ਦਾ ਸਫ਼ਰ ਜਿਹੜਾ ਸ਼ੁਰੂ ਕਰ ਲਈਏ।
ਦੁਬਾਰਾ ਚੱਲਾਂਗੇ ਆਪਾਂ ਲੋਹੜੀ ਤੋਂ ਬਾਅਦ, ਨਾਲੇ ਦਿਨ ਥੋੜੇ ਜਿਹੇ ਖੁੱਲ ਜਾਣਗੇ।
ਤੇ ਬਾਕੀ ਜਿਹੜੀਆਂ ਸਕੀਮਾਂ ਚੱਲੀ ਜਾਂਦੀਆਂ ਵੀ ਰੂਟ ਕਿੱਧਰ ਦਾ ਜਾਣਾ, ਕੀ ਗੱਲਬਾਤ ਹੈ, ਤੇ ਸਮਾਨ ਸਲਾ ਹੌਲੀ ਹੌਲੀ ਇਕੱਠਾ ਕਰੇ।
ਹੂੰ। ਆਪਣੇ ਕੋਲ ਜਿਹੜਾ ਉਹ ਟੈਂਟ ਸੀਗਾ, ਉਹ ਕੋਈ ਮੈਨੂੰ ਬਰਾੜ ਬਾਈ ਦੱਸਦਾ ਸੀ, ਕੋਈ ਉਹ ਲੈ ਗਿਆ, ਹੋਰ ਕੋਈ ਲੋੜ ਸੀ?
ਟੈਂਟ ਆਪਣੇ ਕੋਲੇ ਮੁੰਡਾ ਨਹੀਂ ਆਇਆ ਸੀ ਜਿਹੜਾ, ਤੇ ਉਹ ਜਿਹੜਾ ਮੈਂ ਵੀਡੀਓ 'ਚ ਤਾਂ ਨਹੀਂ ਪਾਇਆ ਸੀਗਾ, ਉਹ ਕਹਿੰਦਾ ਸੀ ਬਾਈ ਮੇਰਾ ਟੈਂਟ ਚੱਕਿਆ ਗਿਆ ਸੀ ਉਹਦਾ ਵਿਚਾਰੇ ਦਾ ਸਿਲੰਡਰ ਵਗੈਰਾ, ਤੇ ਜਿਹੜਾ ਦੇਸੀ ਸਾਈਕਲ ਤੇ ਆਇਆ ਸੀ ਆਪਣੇ ਘਰੇ ਦੂਸਰੇ ਦਿਨ ਹੀ ਜਦੋਂ ਮੈਂ ਪਹੁੰਚਿਆ ਸੀਗਾ, ਤੇ ਮੈਂ ਫਿਰ ਪਿਆ ਸੀ, ਮੈਂ ਕਿਹਾ ਇੱਧਰ ਸਫ਼ਰ ਸ਼ੁਰੂ ਨਹੀਂ
ਹਾਂ। ਅੱਛਾ। ਅੱਛਾ।
ਆਹ ਕਿਵੇਂ ਲਹੂ
ਕਰਨਾ ਭਾਈ, ਤੂੰ ਇਹ ਲੈ ਜਾ, ਕੋਈ ਗੱਲ ਨਹੀਂ ਕੱਟ ਦਿੰਨੇ ਆ।
ਕੱਟਣਾ ਪਊ ਇਹਨੂੰ, ਵਿਚਾਲੋਂ ਕੱਟ ਦੇ।
ਉਹ ਲੈ ਗਿਆ ਫਿਰ ਉਹ ਉਹ ਕਹਿੰਦਾ ਵੀ ਮੇਰੇ ਕੋਲ ਟੈਂਟ, ਹਾਂ
ਅੱਛਾ, ਹੁਣ ਉਹ ਵੀ ਨਹੀਂ ਹੈ ਨਹੀਂ ਇੱਕ ਵੀ ਆਪਣੇ ਕੋਲੇ, ਆਹੀ ਇੱਕ ਆ। ਚੱਲ ਕੋਈ ਨਾ, ਇੱਕ ਹੋਰ ਲਿਆਵਾਂਗੇ।
ਹਾਂ ਉਹ ਕਰ ਦਿੰਨੇ ਆ, ਲੈ
ਤੇ ਕੱਖ ਪਾਉਣੇ ਹੁਣ ਮਾਂ ਮੱਝਾਂ ਨੂੰ।
ਕੌਣ ਹੈ ਪੁੱਤ?
ਆ ਗਿਆ, ਆ ਗਿਆ।
ਲਿਆ ਰਕੜਾ ਲੈਣ।
ਲੈ ਬਾਪੂ ਕਹਿੰਦਾ ਕੱਟ ਦਿੰਨੇ ਆ।
ਤਲਿਆਰਾ ਨਿਕਲ ਗਿਆ,
ਵੈਰੀ ਗੁੱਡ।
ਇਹਨੂੰ ਕਹੇ ਤੇ ਡੈਡੀ ਨੂੰ ਹੋਰ ਲਿਆਊਗਾ।
ਤਲਿਆਰਾ ਨਵਾਂ ਲਿਆਉਣਾ।
ਹਾਂ, ਨਵੇਂ ਤੇ ਲਿਆ ਬਿਨਾਂ ਲੋਟ ਨਹੀਂ ਆਉਂਦੀ ਪੁੱਤ।
ਵਿਆਹ ਨੂੰ
ਲੈ ਜਾ।
ਨਾ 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 ਕੁਛ ਨਹੀਂ ਕਹਿੰਦਾ ਮੈਂ ਤੈਨੂੰ, ਉਰੇ ਆ, ਉਰੇ ਇੱਧਰ ਆ, ਖੜ ਜਾ ਖੜ ਜਾ ਖੜ ਜਾ। ਨਹੀਂ ਨਹੀਂ ਕੋਈ ਗੱਲ ਨਹੀਂ, ਖੋਲ ਹੀ ਦਿੰਦੇ ਆ ਮਾਤਾ।
ਖੋਲ ਦੇ ਪੁੱਤ, ਖੋਲ ਦੇ, ਬੁਰਾ ਲੱਗਦਾ, ਮੈਂ ਨਵਾਂ ਲਿਆਉ।
ਬਾਪੂ ਕਹਿੰਦਾ ਨਵਾਂ ਲਿਆਊਗਾ। ਮਾਤਾ ਨੇ ਪੈਸੇ ਕੱਢ ਕੇ ਫੜਾ ਤੇ ਦੋ ਸੌ ਦਾ ਨੋਟ,
ਹਾਂ ਵੀ ਤਲਿਆਰਾ ਲੈ ਕੇ ਆਉਣਾ ਹੈ।
ਤਲੈਰਾ ਲੈ ਕੇ ਹੀ ਆਉਣਾ
ਉਹ ਗਾਵਾਂ ਨਾ ਇਹ ਤਲਿਆਰੇ ਬਿਨਾਂ ਲੋਟ ਨਹੀਂ ਆਉਂਦੀਆਂ, ਸੰਗਲ ਨਾ ਕੱਲੇ ਨਾ।
ਸੰਗਲ ਨਾ ਫਿਰ
ਹਾਂ, ਪਾਉਣਾ ਪਾਉਣਾ ਮੈਂ ਸੰਨੀ ਪਾਉਣਾ।
ਸੰਦੀਪ ਆ ਦੇਖ ਪੁੱਤ ਵੱਡੇ ਕਿਹੜੇ।
ਲੋਟਾ ਕੰਮ।
ਪੂਰਾ।
ਪਹੁੰਚਿਆ ਨਹੀਂ ਮੈਨੂੰ, ਚੱਕਿਆ ਨਹੀਂ ਆਪੇ ਲਾਣੀ।
ਖਲ ਖੁਲ ਪਾਈ ਹੈ ਕਿ ਬਸ ਨਾ ਹੀ ਆ ਕੱਲਾ?
ਖੁਰਾਕ ਹੈ, ਬਠਲ ਜਿਹਾ ਪਾਇਆ।
ਹੈਂ,
ਆਹ ਬਠਲ ਜਿਹਾ ਭਰ ਕੇ ਇੱਕ।
ਇੱਕ ਬਟ ਲਿਆ ਭਰ ਕੇ।
ਹਾਂ, ਆ ਹੁਣ ਲਿਆਊਗਾ ਸਰੋਂ ਦੀ ਖਲ, ਕਿਉਂ ਨਾ ਕਰਾਂਗੇ ਵਿੱਚ ਰਲਾ ਕੇ। ਰੋਜ਼ ਇੰਨੀ ਹੁੰਦੀ ਹੈ। ਬਠਲ ਦਾ ਉੱਤੇ ਦੋ ਬੱਠਲ ਉੱਤੇ ਪਾਈ ਜਾਂਦੇ ਨੇ, ਦਾਣੇ ਦਾ ਬੱਠਲ ਜਿਹਾ ਪਾਈ ਜਾਂਦਾ।
ਤੇ ਸੰਦੀਪ ਦੀ ਮਾਂ ਕੀ ਕਹੂਗੀ? ਮਾਂ ਕਿ ਸਾਡਾ ਮੁੰਡਾ ਆਇਆ, ਕੰਮ ਤੇ ਲਾ ਲਿਆ ਹੁਣ ਸਾਰ।
ਸਾਡੇ ਲਾ ਲਿਓ, ਅੱਖ ਜੇ ਆਏ ਨਾ ਉਹਦੇ ਸਾਡੇ ਲਾ ਲਿਓ ਕੰਮ ਤੇ।
ਮਾਤਾ ਕਹਿੰਦੀ
ਸਾਡੇ ਲਾ ਲਿਓ।
ਹੈਗੇ ਜਿੱਦੇ ਸਾਡਾ ਆਇਆ ਸਾਡੇ ਨੂੰ ਲਾ ਲਿਆ ਕੰਮ ਤੇ।
ਏਟੀਐਮ ਦਾ
ਮੈਂ ਤਾਂ ਆਖਿਆ ਤੇ ਮੰਮੀ ਨੇ ਆਖਿਆ ਸੀ ਕਿ ਸਾਡਾ ਰਾਜਸਥਾਨ ਵੀ ਦੇਖ ਲਿਓ।
ਆਪਾਂ ਚੱਲ ਗਏ ਦੋਨੇ।
ਚੱਲਾਂਗੇ।
ਕਦੋਂ?
ਆ ਲੰਘ ਜਾਂਦੇ ਲੋਹੜੀ, ਪੁੱਛ ਲਾਂਗੇ ਕਿਸੇ ਨੂੰ ਜੇ ਕੋਈ ਧਰਿਆ ਕਿਤੇ।
ਅੱਛਾ, ਲੋਹੜੀ ਬਾਅਦ ਇਹ ਆਪ ਹੀ ਭੱਜ ਜਾਣਗੇ ਇਹ ਸਫ਼ਰ ਤੇ। ਨਹੀਂ ਫਿਰ ਗਾਂਹ ਵਾਲੇ ਚਲੋ ਫਿਰ ਆ ਜਾਣਗੇ, ਫਿਰ ਜਾ ਆਵਾਂਗੇ ਹਨਾ।
ਫੇਰ ਆ ਜਾਣਗੇ।
ਨਹੀਂ, ਵੇਟ ਕਰ ਲਾਂਗੇ ਅਸੀਂ ਕੋਈ ਦੋ ਚਾਰ ਦਿਨਾਂ ਨੂੰ, ਕੋਈ ਚੱਕਰ ਨਹੀਂ ਆ, ਪਹੁੰਚੋ ਸਰੀ।
ਤੜਕਾ ਵਧੀਆ ਲਾਈ ਬਾਈ ਬਣ ਕੇ, ਕਿਤੇ ਉਹੀ ਕੰਮ ਨਾ ਕਰਦੀ।
ਮਾਤਾ ਕੀ ਕਹਿੰਦੀ ਸਾਗ ਦਾ
ਹੂੰ ਲੈ।
ਕਿੰਨੇ ਦਿਨ ਚੱਲੂਗਾ?
ਸਾਗ ਦਾ ਕੀ ਹੈ, ਕਹਿੰਦੀ ਜਿੰਨਾ ਟਾਈਮ ਮਰਜ਼ੀ ਚਲਾ ਲਓ।
ਆਹੋ, ਤੇਰਾ ਤਾਂ ਰਾਤ ਅੱਜ ਘੋਟਾ ਸਾਰਾ ਵੀ ਕਰਿਆ।
ਮੁੱਕਣ ਤਾਂ ਦਿੰਦੇ ਨੇ, ਪਹਿਲਾਂ ਹੀ ਧਰ ਲੈਂਦੇ ਹੈਗੇ।
ਠੀਕ ਹੈ।
ਹੋਰ ਪਤਾ ਹੁਣ ਕੋਈ ਨਹੀਂ, ਕੋਈ ਆਇਆ ਗਿਆ ਆ ਜਾਂਦਾ ਮੈਂ ਤਾਂ ਜਾਈ।
ਆਇਆ ਗਿਆ ਆ ਜਾਂਦਾ, ਵਧੀਆ ਸਾਗ ਖਵਾਈ ਚੱਲੋ ਮੌਜਾਂ ਨਾਲ। ਹੁਣ ਸੰਦੀਪ ਆਇਆ ਹੀ ਹੈ, ਤੜਕਾ ਹੀ ਲਾਉਣਾਗਾ, ਤੜਕਾ ਵੀ ਤੂੰ ਆਪਦੇ ਹੱਥੀਂ ਲਾਉਣਾਗਾ।
ਨਾਲ ਮਟਰ, ਨਾਲ ਮਟਰ, ਨਾਲ ਮਟਰ ਪਨੀਰ ਵੀ ਤਾਂ ਵੰਡੇ।
ਹੈਂ, ਚੱਕਦੀਆਂ ਗਰੀਬੀਆਂ, ਮਟਰ ਪਨੀਰ ਵੀ ਧਰਾਂਗੇ ਕਹਿੰਦੀ।
ਚਲੋ।
ਐਡੇ ਵੱਡੇ ਫੈਸਲੇ ਨਾ ਲਿਆ ਕਰ ਮਾਂ, ਐਡੇ ਵੱਡੇ ਫੈਸਲੇ ਨਹੀਂ ਲੈਣੇ ਆਪਾਂ ਮਟਰ ਪਨੀਰ ਵਾਲੇ।
ਅੱਛਾ, ਲਾ ਲੈਂਦੇ ਆ।
ਹੂੰ। ਸੰਦੀਪ, ਤੇਰਾ ਤੜਕਾ ਲਾਇਆ ਹੋਇਆ ਹੈਗਾ,
ਇੱਕ ਨੰਬਰ ਹੋਊਗਾ, ਪੱਕਾ ਗਾਰੰਟੀ ਆ।
ਪੱਕੀ ਗੱਲ ਹੈ?
ਦੋ ਸਾਲ ਰੋਟੀਆਂ ਖਵਾਈਆਂ ਪਕਾ ਪਕਾ ਸਬਜ਼ੀ ਨਾਲ।
ਸਾਗ ਹੀ ਚੱਲੀ ਆਉਂਦਾ ਪਿਛਲੇ ਪੰਦਰਾਂ ਦਿਨਾਂ ਤੋਂ।
ਮੈਂ ਸਨੈਪ ਦੇਖੀ ਸੀਗੀ, ਤੂੰ ਕਹੀ ਜਾਂਦਾ ਬੇਬੇ ਸਾਗ ਹੀ ਖਵਾਈ ਜਾਓਗੇ, ਕਹਿੰਦੀ ਫ੍ਰੀ ਦਾ ਸਾਗ ਖਵਾ ਲੈਂਦੇ।
ਹੂੰ।